ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਪਾਠ ਪੜ੍ਹਨਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੁਹਾਡੇ ਆਪ ਦੇ ਤੁਹਾਨੂੰ ਥੱਲੇ ਸੱਟਣ 'ਚ ਲੱਗੇ ਹੋਣ, ਤੁਹਾਨੂੰ ਆਪਦੇ ਹੀ ਮਾਰਨ 'ਚ ਲੱਗੇ ਹੋਣ, ਤਾਂ ਇੱਕ ਪਾਠ ਹੈ ਜਿਹੜਾ ਤੁਹਾਨੂੰ ਇਹਨਾਂ ਚੀਜ਼ਾਂ 'ਚੋਂ ਬਚਾਉਂਦਾ ਹੈ, ਕੱਢਦਾ। ਕਹਿੰਦੇ ਨਾ, ਸੁਣਦੀ ਹੁੰਦੀ ਸੀ, ਉਹ ਗੱਲਾਂ ਸੱਚ ਹੋਣ ਲੱਗ ਗਈਆਂ ਵੀ ਜਿਹੜਾ ਸ਼ਰੀਕ ਹੁੰਦਾ, ਕਹਿੰਦੇ ਇੱਕ ਤੁਹਾਡੇ ਸ਼ੇਰੇ ਲਾ ਕੇ ਘਰੇ ਨਹੀਂ ਆਉਂਦਾ ਤੇ ਕਸਰ ਤੁਹਾਡੇ ਨਾਲ ਕੋਈ ਵੀ ਨਹੀਂ ਛੱਡਦਾ। ਜਮਾਂ ਇਹ ਗੱਲਾਂ ਸੱਚੀਆਂ, ਆਪਾਂ ਮੰਨਦੇ ਨਹੀਂ ਸੀ ਹੁੰਦੇ, ਹੰਢਾ ਕੇ ਦੇਖ ਲਈਆਂ ਇਹ ਗੱਲਾਂ। ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਹਾਂ ਜੀ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ, ਮੈਂ ਜਿਹਦਾ ਦਿਲੋਂ ਕੀਤਾ, ਜਿਹਦੀ ਦਿਲੋਂ ਰਿਸਪੈਕਟ ਕੀਤੀ ਹੈ, ਜਿਹਨੂੰ ਦਿਲੋਂ ਹੀ ਪਿਆਰ ਕੀਤਾ ਰਿਸ਼ਤੇ ਨੂੰ, ਉਹਨਾਂ ਨੇ ਹੀ ਮੈਨੂੰ ਥੱਲੇ ਸਿੱਟ ਕੇ ਮਤਲਬ ਗਾਰ 'ਚ ਲਬੇੜਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਜਿਹਤੇ ਮਾਣ ਕਰ ਲੈਂਦੀ ਸੀ ਨਾ ਵੀ ਆਹ ਬੰਦਾ ਤਾਂ ਆਪਣਾ ਮਾੜਾ ਚੰਗਾ ਨਹੀਂ ਬੋਲੂਗਾ, ਆਪਾਂ ਨੂੰ ਕੁਛ ਨਹੀਂ ਕਹੂਗਾ, ਵੀਰੇ ਉਹੀ ਬੰਦਾ ਇੰਨਾ ਗਿਰ ਜਾਂਦਾ ਹੈ। ਜੇ ਤੁਸੀਂ ਸਹੀ ਪੁੱਛੋ ਨਾ, ਮੈਨੂੰ ਜਦੋਂ ਕੁਛ ਗੱਲਾਂ ਪਤਾ ਲੱਗਦੀਆਂ, ਮੈਥੋਂ ਮੰਜੇ 'ਚੋਂ ਉੱਠਿਆ ਨਹੀਂ ਜਾਂਦਾ ਵੀ ਕਿਹੜਾ ਮੇਰੇ ਦਿਲ 'ਤੇ ਇੰਨਾ ਅਸਰ ਪੈਂਦਾ। ਮੈਂ ਕਹਿ ਦਿੰਦੀ ਹਾਂ ਵੀ ਯਾਰ ਮੇਰਾ ਮਨ ਨਹੀਂ ਮੰਨਦਾ ਵੀ ਯਾਰ ਮੈਂ ਆਹ ਬੰਦੇ ਲਈ ਆਹ ਸੋਚਿਆ ਸੀ, ਇਹ ਮੇਰੇ ਲਈ ਇਹ ਸੋਚਦਾ। ਪਰ ਮੈਂ ਤਖਤ 'ਤੇ ਚੜ੍ਹ ਕੇ ਸਹੁੰ ਖਾ ਸਕਦੀ ਹਾਂ, ਅਕਾਲ ਪੁਰਖ ਵਾਹਿਗੁਰੂ ਦੇ ਦਰ 'ਤੇ ਜਾ ਕੇ ਸਹੁੰ ਖਾ ਸਕਦੀ ਹਾਂ, ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਚਾਹੇ ਮੇਰਾ ਦੁਸ਼ਮਣ ਕਿਉਂ ਨਾ ਹੋਵੇ, ਮੈਂ ਉਹਦੀ ਵੀ ਮਾੜੀ ਨਹੀਂ ਕੀਤੀ ਕਦੇ, ਆਪਾਂ ਉਹਦੀ ਪਿੱਠ ਪਿੱਛੇ ਵਾਰ ਕਦੇ ਨਹੀਂ ਕੀਤਾ। ਅਤੇ ਸਾਡੇ ਘਰ ਦੇ ਵਿੱਚ ਫਰਕ ਪਵਾਉਣਾ ਜਾਂ ਕੋਈ ਲੜਾਈਆਂ ਪਾਉਣੀਆਂ ਜਾਂ ਦੀਪੂ ਦੇ ਪਿਓ ਨਾਲ ਕਲੇਸ਼ ਪਵਾਉਣਾ, ਸਾਡੇ ਘਰ ਦੇ ਦੇ ਵਿੱਚ ਕੋਈ ਆਪਦਾ ਹੀ ਜ਼ੋਰ ਲਾ ਰਿਹਾ। ਸੋਚਣ ਦੀ ਗੱਲ ਹੈ ਵੀ ਚਲੋ ਮੰਨਿਆ ਤੁਸੀਂ ਜ਼ੋਰ ਲਾ ਲਓਗੇ, ਤੁਸੀਂ ਸੋਚੋਗੇ ਵੀ ਆਪਾਂ ਇਹਨਾਂ ਦੇ ਘਰੇ ਕਲੇਸ਼ ਪਵਾਈਏ ਜਾਂ ਤੰਗ ਕਰੀਏ ਉਹਨਾਂ ਨੂੰ, ਹੈ ਨਾ। ਦੇਖ ਗੱਲਾਂ, ਇਹ ਵੀਡੀਓ ਪਾਉਂਦੀ ਆ, ਇਹ ਨੈੱਟ 'ਤੇ ਪਾਉਂਦੀ ਆ, ਇਹਦੇ ਬੱਚੇ ਨਹੀਂ ਵਿਆਹੇ ਜਾਣੇ। ਮੈਨੂੰ ਲੱਗਦਾ ਤਿੰਨ ਹਿੱਸੇ ਦੁਨੀਆ YouTube 'ਤੇ ਆਈ ਪਈ ਆ, ਤਾਂ ਫਿਰ ਉਹਨਾਂ ਦੇ ਬੱਚੇ ਕੁਆਰੇ ਆ? ਉਹਨਾਂ ਨੇ ਤਾਂ ਵੀਡੀਓ ਬਣਾ ਬਣਾ ਪਾਈਆਂ, ਇੰਨੇ ਸੋਹਣੇ ਇੰਨੇ ਤਕੜੇ ਰਿਸ਼ਤੇ ਜੋੜੇ ਆ ਕਿ YouTube 'ਤੇ YouTube 'ਤੇ ਮੈਂ ਮੰਨਦੀ ਹਾਂ ਉਹ ਬੰਦੇ ਨੂੰ ਤੁਸੀਂ ਗਲਤ ਕਹਿ ਸਕਦੇ ਹੋ ਜਿਹੜਾ ਕੋਈ ਗੰਦ ਮੰਦ ਪਾਉਂਦਾ ਜਾਂ ਜਿਹੜਾ ਪੂਰੇ ਕੱਪੜੇ ਨਹੀਂ ਪਾਉਂਦਾ, ਉਹਨੂੰ ਤੁਸੀਂ ਕਹਿ ਸਕਦੇ ਹੋ ਵੀ ਯਾਰ ਤੇਰਾ ਕੰਮ ਗਲਤ ਹੈ। ਅਸੀਂ ਵੀਡੀਓ ਪਾਉਂਦੇ ਹਾਂ, ਨੋਰਮਲ ਵੀਡੀਓ ਪਾਉਂਦੇ ਹਾਂ, ਲੋਕਾਂ ਨਾਲ ਗੱਲਾਂ ਕਰਦੇ ਹਾਂ, ਇਹਨਾਂ ਦੀ ਵੀ ਤਕਲੀਫ ਹੋਈ ਪਈ ਹੈ। ਸਾਡੇ ਨਾਲ ਜਿਹੜੇ ਗੁੱਝੀਆਂ ਵਹਿਬਤਾਂ ਕਰਦੇ ਆ ਨਾ, ਉਹ ਭੁਲੇਖੇ 'ਚ ਨਾ ਰਹਿਣ, ਪਤਾ ਸਾਨੂੰ ਸਾਰਾ, ਪਰ ਇੱਕ ਦਿਨ ਟਾਈਮ ਆਊਗਾ ਜਿੱਦੇ ਅਸੀਂ ਉਹਨਾਂ ਨੂੰ ਪੁੱਛਾਂਗੇ, ਪੁੱਛ ਵੀ ਲਵਾਂਗੇ, ਹੁਣ ਹਟਦੇ ਨਹੀਂ ਪੁੱਛੇ ਬਿਨਾਂ, ਪੁੱਛਾਂਗੇ ਜ਼ਰੂਰ, ਕਿਉਂਕਿ ਫਿਰ ਅਗਲਾ ਥੋੜ੍ਹਾ ਜਿਹਾ ਜ਼ਿਆਦਾ ਚੰਬਲ ਜਾਂਦਾ ਵੀ ਮੇਰੇ ਬਾਰੇ ਤਾਂ ਇਹਨਾਂ ਨੂੰ ਪਤਾ ਹੀ ਨਹੀਂ, ਮੈਂ ਤਾਂ ਵਹਿਬਤਾਂ ਕਰਕੇ ਪਾਸੇ ਹੋ ਜਾਈਦਾ, ਹੈ ਨਾ।
ਕੋਈ ਗੱਲ ਨਹੀਂ, ਤੁਸੀਂ ਵਹਿਬਤ ਕੀਤੀ, ਤੁਹਾਡੀ ਮਿਹਰਬਾਨੀ। ਤੁਹਾਡੀ ਵਹਿਬਤ ਨੇ ਸਾਡਾ ਦਿਮਾਗ ਖੋਲ੍ਹਿਆ, ਸਾਡਾ ਦਿਮਾਗ ਖੁੱਲ੍ਹਿਆ, ਸਾਨੂੰ ਅਕਲ ਆਈ ਵੀ ਆਹ ਸਾਡੇ ਨਾਲ ਆ ਤੇ ਆਹ ਬੇਗਾਨਾ ਤੇ ਆਹ ਆਪਣਾ। ਪਹਿਲਾਂ ਅਸੀਂ ਵੀ ਭੁਲੇਖਿਆਂ 'ਚ ਤੁਰੇ ਫਿਰਦੇ ਸੀ ਵੀ ਆਹ ਸਾਡਾ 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 ਸੂਡਾ ਇੱਥੇ ਕੋਈ ਨਹੀਂ ਹੈਗਾ ਵੀਰੇ, ਸਭ ਲੋਕ ਦਿਖਾਵਾ ਹੈ। ਜਿੰਨਾ ਮਰਜ਼ੀ, ਮੈਂ ਅੱਜ ਫੇਰ ਕਹਿਣੀ ਆ, ਜਿੰਨਾ ਮਰਜ਼ੀ ਕਿਸੇ ਦਾ ਕਰ ਲਿਓ, ਤੁਹਾਡਾ ਕੋਈ ਨਹੀਂ ਕਰਦਾ। ਟਾਈਮ ਪੈਣ 'ਤੇ ਤੁਹਾਡੇ ਹੀ ਤੁਹਾਡੇ 'ਤੇ ਮਾੜੀ ਕਰਨਗੇ, ਉਹਨਾਂ ਨੂੰ ਤਕਲੀਫ ਹੋ ਜੂ ਤੁਹਾਡੀ ਖੁਸ਼ੀ ਤੋਂ। ਤੁਹਾਨੂੰ ਸੱਚੀ ਗੱਲ ਆ, ਜਿਹੜੀਆਂ ਚੀਜ਼ਾਂ ਮੈਂ ਮੰਨਦੀ ਨਹੀਂ ਸੀ ਨਾ, ਮੈਨੂੰ ਮਨਾਤੀਆਂ। ਤੁਹਾਡੀ ਰੋਟੀ ਵੀ ਅਗਲੇ ਦੇ ਚੁੱਭਣ ਲੱਗ ਜਾਂਦੀ ਹੈ ਵੀ ਇਹ ਰੋਟੀ ਚੰਗੀ ਖਾਂਦਾ, ਇਹ ਜ਼ਿੰਦਗੀ ਚੰਗੀ ਜਿਉਂ ਰਿਹਾ। ਲੈ ਫਿਰ ਮੇਰਾ ਚੈਲੰਜ ਹੈ, ਮੈਂ ਤਾਂ ਇਦੋਂ ਵੀ ਚੰਗੀ ਰੋਟੀ ਖਾਊਂਗੀ। ਜਿਹਨੇ ਜ਼ੋਰ ਲਾਉਣਾ ਹੁਣ ਲਾ ਲਿਓ, ਜੋ ਵਹਿਬਤਾਂ ਕਰਨੀਆਂ ਕਰ ਲਿਓ, ਜਿੰਨਾ ਕੁ ਤੁਹਾਡੇ 'ਚ ਜ਼ੋਰ ਆ ਲਾ ਲਿਓ, ਪਰ ਮੈਂ ਦਬਣ ਦਬਣ ਵਾਲਿਆਂ 'ਚੋਂ ਨਹੀਂ ਹੈਗੀ। ਭੁਲੇਖਾ ਕੱਢ ਦਿਓ ਦਿਲ 'ਚੋਂ। ਮੈਨੂੰ ਰਾਇਆਂ ਦੇਣਗੇ ਤੇਰੇ ਬੱਚੇ ਵਿਆਹੁਣ ਵਾਲੇ ਆ, ਤੇਰੀ ਕੁੜੀ ਵਿਆਹੁਣ ਵਾਲੀ ਆ। ਮੇਰੇ ਬੱਚੇ ਕਿਹੜਾ ਤੁਹਾਡੇ ਘਰੇ ਆਉਂਦੇ ਆ, ਜਾਂ ਮੇਰੇ ਬੱਚਿਆਂ ਨੇ ਕਿਹੜਾ ਤੁਹਾਨੂੰ ਕੋਈ ਐਸਾ ਕੰਮ ਕਰਤਾ ਵੀ ਤੁਹਾਨੂੰ ਅਖਬਾਰਾਂ 'ਤੇ ਜਾਂ ਮੋਬਾਈਲਾਂ 'ਤੇ ਮਿਲਣ ਨੂੰ ਮਿਲ ਗਿਆ। ਮੈਂ ਕਹਿੰਦੀ ਹਾਂ ਵਾਹਿਗੁਰੂ ਮੇਰੇ ਵਰਗੇ ਬੱਚੇ ਤਾਂ ਸਭ ਨੂੰ ਮਿਲਣ। ਮੇਰੇ ਬੱਚੇ ਚਾਹੇ ਮੈਂ ਵਿਆਹਾਂ ਨਾ ਵਿਆਹਾਂ, ਚਾਹੇ ਮੈਂ ਉਹਨਾਂ ਨੂੰ ਬੁੜੇ ਰੱਖਾਂ, ਤੁਹਾਨੂੰ ਕੀ ਤਕਲੀਫ? ਇਹ ਇਕੱਲੀ ਰਹਿੰਦੀ ਹੈ ਜੀ, ਇਹ ਆਏ ਆ ਜੀ, ਇਹ ਬਾਂਹ। ਮੈਂ ਤਾਂ ਸਭ ਤੋਂ ਪਹਿਲਾਂ ਇੱਕ ਗੱਲ ਕਹੂੰਗੀ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਓ। ਤੁਸੀਂ ਕਿੱਡੇ ਕੁ ਕਰੈਕਟਰ ਵਾਲੇ ਹੋ, ਸ਼ਰਮ ਮੰਨੋ ਥੋੜ੍ਹੀ ਜਿਹੀ। ਕਿੱਡਾ ਕੁ ਤੁਹਾਡਾ ਕਰੈਕਟਰ ਆ, ਤੁਹਾਨੂੰ ਖੁਦ ਨੂੰ ਵੀ ਪਤਾ, ਮੈਥੋਂ ਨਾ ਕਹਾਓ। ਫਿਰ ਸੱਚੀ ਗੱਲ ਕਹੀ ਆ ਸਿਆਣੇ ਨੇ, ਕਹਿੰਦੇ ਜਦੋਂ ਕੋਈ ਕਿਸੇ ਦੇ ਡੱਕੇ ਦਿੰਦਾ ਨਾ, ਡੱਕੇ ਦਿੰਦਾ, ਇੱਕ ਦਿਨ ਤਾਂ ਬੰਦਾ ਥੱਕ ਕੇ ਕਹਿੰਦੇ ਫਿਰ ਉਹਨੂੰ ਮੋੜ ਕੇ ਉਹਦਾ ਗਲ ਫੜਦਾ ਹੀ ਆ ਵੀ ਆ ਜਾ ਤੈਨੂੰ ਮੈਂ ਦੇਵਾਂ ਪ੍ਰੂਫ, ਤੂੰ ਕੈਸਾ ਜਾਂ ਮੈਂ ਕੈਸੀ ਆ। ਸਿਆਣੇ ਜ਼ਮਾਨੇ ਦੇ ਵਿੱਚ ਕਹਿੰਦੇ ਸੱਚ ਬੋਲੇ ਛਾਲਣੀ ਬੋਲੇ, ਗੱਲਾਂ ਵੀਰੇ ਸੱਚ ਨੇ। ਸਿਆਣਾ ਬੰਦਾ ਤਾਂ ਬੋਲਦਾ ਹੀ ਨਹੀਂ, ਸਿਰੇ ਦਾ ਚਗਲ ਤੇ ਕੰਜਰ ਬੰਦਾ ਬੋਲੂ, ਉਹ ਗਿਆਨ ਦੇਊ। ਉਹ ਐਂ ਤਾਂ ਭੁੱਲ ਜਾਂਦਾ ਵੀ ਮੇਰੀ ਔਕਾਤ ਕੀ ਹੈ, ਤੇ ਉਹ ਗਿਆਨ ਦੇਣ 'ਚ ਲੱਗ ਜਾਂਦਾ। ਉਹਨੂੰ ਲੱਗਦਾ ਵੀ ਮੈਂ ਤਾਂ ਗਿਆਨੀ ਐ, ਇਹ ਪਾਗਲ ਤੁਰੇ ਫਿਰਦੇ ਆ। ਉਹ ਸੋਨੂੰ ਕੀ ਪਤਾ ਵੀ ਅਸੀਂ ਕਿੱਥੇ ਤੁਰੇ ਫਿਰਦੇ ਆ, ਕਿੱਥੇ ਦਿਮਾਗ ਆ ਸਾਡਾ। ਜਿੱਥੇ ਤੁਸੀਂ ਸੋਚਦੇ ਹੋ ਨਾ, ਉੱਥੋਂ ਤਾਂ ਸਾਡਾ ਦਿਮਾਗ ਕਦੋਂ ਦਾ ਲੰਘ ਗਿਆ ਹੁੰਦਾ। ਸਾਡੇ ਨਾਲ ਬੇਈਮਾਨੀਆਂ ਕਰਕੇ, ਸਾਡੇ ਨਾਲ ਵਹਿਬਤਾਂ ਕਰਕੇ ਇਹ ਨਾ ਸੋਚੋ ਵੀ ਸਾਨੂੰ ਕਾਸੇ ਦਾ ਪਤਾ ਨਹੀਂ, ਸਾਨੂੰ ਸਾਰਾ ਪਤਾ ਹੈ। ਪਰ ਅਸੀਂ ਟਾਈਮ ਦੀ ਵੇਟ ਕਰ ਰਹੇ ਹਾਂ, ਟਾਈਮ ਸਾਡਾ ਵੀ ਆਉਣਾ। ਥੋੜ੍ਹਾ ਚਿਰ ਖੜੋ, ਸਾਡਾ ਟਾਈਮ ਆਉਣ ਵਾਲਾ। ਉਹਦੇ ਇਕੱਲੇ ਇਕੱਲੇ ਦੇ ਪਰਦੇ ਪਾੜਾਂਗੇ ਕੰਨ ਦੇ ਵੀ ਤੁਸੀਂ ਕੀ ਕਿਹਾ ਸੀ, ਕੀ ਨਹੀਂ ਕਹੀਆਂ। ਗੱਲਾਂ ਮੂੰਹ 'ਤੇ ਹੋਣਗੀਆਂ। ਸਵਾਦ ਫੇਰ ਆਉਂਦਾ ਜਦੋਂ ਆਪਾਂ ਅਗਲੇ ਨੂੰ ਖੜਾ ਕੇ ਕਹਿੰਦੇ ਆ ਵੀ ਤੂੰ ਆਹ ਗੱਲਾਂ ਕਹੀਆਂ ਸੀ ਨਾ, ਅੱਜ ਯਾਦ ਕਰ, ਤੂੰ ਕੀ ਆ ਤੇ ਅਸੀਂ ਕੀ ਆ। ਇੱਥੇ ਲੋਕਾਂ ਦਾ ਦਿਮਾਗ ਖਰਾਬ ਹੁੰਦਾ ਜੀ ਪੈਸੇ ਨਾਲ, ਪਰ ਲੋਕਾਂ ਨੂੰ ਇਹ ਨਹੀਂ ਪਤਾ, ਇੰਨੀ ਕੁ ਅਕਲ ਨਹੀਂ ਆਈ ਲੋਕਾਂ ਨੂੰ ਵੀ ਪੈਸਾ ਦਿੰਦਾ ਕੌਣ ਹੈ, ਪੈਸਾ ਤੇ ਸੋਭਾ ਕੌਣ ਦਿੰਦਾ, ਇਹ ਚੀਜ਼ ਦਾ ਹਜੇ ਤੱਕ ਲੋਕਾਂ ਨੂੰ ਪਤਾ ਨਹੀਂ ਹੈਗਾ। ਸੋਭਾ ਮਾਲਕ ਦੀ ਮਰਜ਼ੀ ਨਾਲ ਮਿਲਦੀ ਹੈ, ਪੈਸਾ ਮਾਲਕ ਦੀ ਮਰਜ਼ੀ ਨਾਲ ਮਿਲਦਾ। ਤੁਹਾਨੂੰ ਕੀ ਪਤਾ ਗਤੀੜੋ ਵੀ ਪਤਾ ਨਹੀਂ ਪਰਮਾਤਮਾ ਨੇ ਕਦੋਂ ਸੋਥੋਂ ਕੀ ਖੋਹ ਲੈਣਾ।
ਸੰਕੇਤ ਦਿੰਦਾ ਪਰਮਾਤਮਾ ਇੱਕ ਦੋ ਵਾਰ ਕਿਸੇ ਦਾ ਦਿਲ ਦੁਖਾਉਣ ਦਾ, ਪਰ ਜੇ ਬੰਦਾ ਸਮਝੇ ਨਾ ਨਾ ਫਿਰ ਪਰਮਾਤਮਾ ਉਹਨਾਂ ਨੂੰ ਸਿੱਧੇ ਪਰੌਂਠੇ ਦਿੰਦਾ ਵੀ ਲੈ ਖਾ ਲਓ, ਤੁਸੀਂ ਨਹੀਂ ਟਿਕਦੇ। ਭੁਲੇਖੇ 'ਚ ਨਾ ਰਹੋ ਮੈਨੂੰ ਪਰੇਸ਼ਾਨ ਕਰਕੇ ਵੀ ਅਸੀਂ ਤੈਨੂੰ ਪਰੇਸ਼ਾਨ ਕਰਦੇ ਹਾਂ, ਮੇਰੇ ਖਿਲਾਫ ਕੋਈ ਚੁਗਲੀਆਂ ਫੁਗਲੀਆਂ ਜਾਂ ਕੋਈ ਮੇਰੀ ਆਮਦਨ ਹੋ ਰਹੀ ਹੈ ਉਹਦੇ ਵਿੱਚ ਡਿੱਕਾ ਲੱਗ ਰਿਹਾ। ਮੈਂ ਤਾਂ ਟੌਰ ਨਾਲ ਜਿਉਣੀ ਆ। ਅੱਜ ਤੱਕ ਮੈਂ ਇਹ ਗੱਲ YouTube 'ਤੇ ਕਦੇ ਕਹੀ ਨਹੀਂ ਸੀ, ਪਰ ਤੁਸੀਂ ਵਹਿਬਤਾਂ ਕਰਕੇ ਮੈਥੋਂ ਸੁਣ ਰਹੇ ਹੋ। ਹਾਂ, ਮੈਨੂੰ YouTube ਤੋਂ ਵੀ ਕਮਾਈ ਆਉਂਦੀ ਹੈ, ਮੈਨੂੰ ਕੱਪੜੇ ਦੀ ਵੀ ਕਮਾਈ ਆਉਂਦੀ ਹੈ। ਬੋਲੋ ਕੀ ਕਰਨਾ ਤੁਸੀਂ? ਕਮਾ ਕੇ ਖਾਂਦੀ ਹਾਂ, ਕਿਸੇ ਦਾ ਪਿਓ ਦਾ ਚੋਰੀ ਨਹੀਂ ਕਰਦੀ, ਕਿਸੇ ਤੋਂ ਮੰਗਦੀ ਨਹੀਂ, ਕਿਸੇ ਮੂਹਰੇ ਨੀਵੀਂ ਨਹੀਂ ਪਾਉਂਦੀ ਵੀ ਸਾਨੂੰ ਪੈਸੇ ਦੇ ਦਿਓ। ਆਉਂਦੀ ਹੈ YouTube ਤੋਂ ਵੀ ਆਉਂਦੀ ਹੈ, ਕੱਪੜਿਆਂ 'ਚੋਂ ਵੀ ਆਉਂਦੀ ਹੈ, ਨਜ਼ਾਰੇ ਨਾਲ ਰੋਟੀ ਖਾਂਦੇ ਹਾਂ। ਤੁਸੀਂ ਵਹਿਬਤਾਂ ਕਰਕੇ ਕੀ ਕਰ ਲਓਗੇ? ਸਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਕਿਉਂ? ਕਿਉਂਕਿ ਪਰਮਾਤਮਾ ਸਾਡੇ ਨਾਲ ਹੈ। ਅਸੀਂ ਵਾਹਿਗੁਰੂ ਤੋਂ ਬਿਨਾਂ ਕਿਸੇ ਕਿਸੇ ਕਤੀੜ ਤੋਂ ਡਰਦੇ ਨਹੀਂ। ਸਾਡੀਆਂ ਡੋਰੀਆਂ ਉਸ ਰੱਬ 'ਤੇ ਆ ਜਿਹਨੇ ਸਾਨੂੰ ਇੱਥੇ ਭੇਜਿਆ, ਤੁਹਾਡੇ ਵਰਗੀਆਂ ਕਤੀੜਾਂ 'ਤੇ ਨਹੀਂ ਹੈਗੀਆਂ ਵੀ ਤੁਸੀਂ ਸਾਡਾ ਕੁਛ ਵਿਗਾੜ ਦੋਗੇ। ਕੁਛ ਨਹੀਂ ਵਿਗਾੜ ਸਕਦੇ। ਸਭ ਤੋਂ ਪਹਿਲਾਂ ਤਾਂ ਨਾ ਆਪਦੇ ਘਰੇ ਝਾਕੀ ਮਾਰਿਆ ਕਰੋ ਵੀ ਤੁਸੀਂ ਕਿੰਨੇ ਚੰਗੇ ਹੋ, ਦੂਜੇ ਬਾਰੇ ਫੇਰ ਸੋਚਿਆ ਕਰੋ। ਦੂਜੇ ਨੂੰ ਰਾਏ ਉਦੋਂ ਦਿਆ ਕਰੋ ਜਦੋਂ ਸੋਥੋਂ ਅਗਲਾ ਰਾਏ ਮੰਗਦਾ ਹੋਵੇ। ਬਿਨ ਮਤਲਬ ਕਿਸੇ ਨੂੰ ਰਾਏ ਨਹੀਂ ਦੇਈਦੀ ਹੁੰਦੀ, ਆਪਦੀ ਹੋਈ ਇੱਜ਼ਤ ਘਟਦੀ ਆ। ਮੇਰੀ ਆਦਤ ਆ, ਮੈਂ ਕਦੇ ਕਿਸੇ ਨੂੰ ਬਿਨਾਂ ਮੰਗੇ ਰਾਏ ਨਹੀਂ ਦਿੱਤੀ। ਚੁੱਪ ਕਰਕੇ ਬੈਠੇ ਰਹਿੰਦੇ ਆ ਆਪਦੇ ਘਰੇ, ਮਾੜੇ ਆ ਚੰਗੇ ਆ ਆਪਦੇ ਘਰੇ ਆ। ਅਸੀਂ ਇੱਜ਼ਤ ਵਾਲੇ ਆ ਜਾਂ ਬੇਇੱਜ਼ਤ ਆ, ਅਸੀਂ ਭੁੱਖੇ ਨੰਗ ਆ ਜਾਂ ਪੈਸੇ ਵਾਲੇ ਆ, ਸਾਡਾ ਰੱਬ ਜਾਣਦਾ। ਅਸੀਂ ਕਤੀੜਾਂ ਨੂੰ ਸਫਾਈ ਨਹੀਂ ਦਿੰਦੇ, ਕਿਉਂਕਿ ਅਸੀਂ ਕਤੀੜਾਂ ਤੋਂ ਕਦੇ ਕੁਛ ਮੰਗਿਆ ਨਹੀਂ। ਮੈਨੂੰ ਇਸ ਗੱਲ ਦੀ ਸੋਚ ਕੇ ਹੈਰਾਨ ਆਉਂਦੀ ਹੈ, ਜਿਸ ਬੰਦੇ ਦੀ ਕੌਡੀ ਦੀ ਔਕਾਤ ਆਪਦੀ ਹੁੰਦੀ ਹੈ, ਉਹ ਵੀ ਅਕਲ ਦੇਣ ਲੱਗ ਜਾਂਦੇ ਆ। ਉਦੋਂ ਐ ਸ਼ਰਮ ਆਉਂਦੀ ਹੈ ਵੀ ਇਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ, ਵੀ ਇਹ ਆਪਦੇ ਬੰਨੀ ਕਿਉਂ ਨਹੀਂ ਝਾਕਦੇ, ਇਹ ਕਿੰਨੇ ਕੁ ਸਹੀ ਹੈ ਤੇ ਕਿੰਨੇ ਕੁ ਚੰਗੇ ਹੈ। ਇਹ ਵੀ ਸਾਡੇ ਤੇ ਰਾਇਆਂ ਕਰਨਗੇ, ਇਹ ਵੀ ਸਾਨੂੰ ਸੁਜੈਸ਼ਨ ਦੇਣਗੇ। ਮੈਂ ਅੱਜ ਕਹਿਣਾ ਚਾਹੁੰਦੀ ਹਾਂ ਵੀ ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਡਰਦੀ ਹਾਂ, ਸਿਰਫ ਅਕਾਲ ਪੁਰਖ ਵਾਹਿਗੁਰੂ ਤੋਂ, ਕਿਉਂਕਿ ਜਿਹਨੇ ਮੈਨੂੰ ਭੇਜਿਆ ਤੇ ਜਿਹਦੇ ਕੋਲੇ ਮੈਂ ਜਾਣਾ। ਆਹ ਲੱਲੀ ਸੱਲੀ ਨੂੰ ਤਾਂ ਮੈਂ ਦੋ ਮਿੰਟਾਂ 'ਚ ਪਤਾ ਲਾ ਦਿਆਂ, ਜਿਹੜੀਆਂ ਚਾਂਬਲੀਆਂ ਫਿਰਦੀਆਂ। ਇੱਕ ਮਿੰਟ ਦਾ ਕੰਮ ਹੈ ਮੇਰਾ ਅਕਲ ਟਿਕਾਣੇ ਲਿਆਉਣ ਦਾ, ਪਰ ਮੈਂ ਚੁੱਪ ਐ, ਓਨਾ ਚਿਰ ਚੁੱਪ ਐ ਜਿੰਨਾ ਚਿਰ ਮੈਥੋਂ ਝੱਲੀਦਾ। ਜਿੱਦੇ ਮੇਰੀ ਚੁੱਪ ਖੁੱਲ੍ਹ ਗਈ ਨਾ, ਫਿਰ ਚੀਕਾਂ ਹੀ ਨਿਕਲਣਗੀਆਂ, ਉਦੋਂ ਫਿਰ ਮੇਰਾ ਕੋਈ ਆਪਣਾ ਨਹੀਂ ਰਹਿਣਾ। ਦੇਊਂਗੀ ਜਵਾਬ ਜ਼ਰੂਰ। ਜਿਹੜੇ ਵਹਿਬਤਾਂ ਕਰਦੇ ਆ ਨਾ, ਜਿਹੜੇ ਸਾਡੇ ਘਰੇ ਫਿੱਕ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਂਗਲਾਂ ਲਾਉਂਦੇ ਆ ਉਹਦੇ, ਯਾਨੀ ਕਿ ਦੀਪੂ ਦੇ ਡੈਡੀ ਦੇ, ਕੀ ਕਰਤਾ ਫਿਰ ਉਹਦੇ ਉਂਗਲਾਂ ਲਾਤੀਆਂ, ਤੁਸੀਂ ਐ ਨਾ ਕਰੋ, ਤੁਸੀਂ ਬਾਹ ਨਾ ਕਰੋ। ਇਹ ਚਾਂਬਲਿਆ ਮਾਂ ਪੁੱਤ, ਇਹ ਨਜ਼ਾਰੇ ਨਾਲ ਰਹਿੰਦੇ, ਇਹ ਗੱਡੀਆਂ 'ਚ ਰਹਿੰਦੇ, ਏਸੀਆਂ 'ਚ ਪੈਂਦੇ। ਪਵਾਂਗੇ ਵੀਰੇ ਅਸੀਂ ਏਸੀਆਂ 'ਚ, ਗੱਡੀਆਂ 'ਚ ਵੀ ਜਾਵਾਂਗੇ, ਮਿਹਨਤ ਕਰਦੇ ਹਾਂ, ਕਿਸੇ ਸਾਲੇ ਤੋਂ ਮੰਗ ਕੇ ਨਹੀਂ ਲਿਆਉਂਦੇ। ਸਾਲਾ ਕੋਈ ਆ ਕੇ ਸਾਨੂੰ ਕਹੇ ਵੀ ਸਾਥੋਂ ਤੇਲ ਨੂੰ ਪੰਜ ਸੌ ਰੁਪਈਆ ਮੰਗਿਆ। ਮੈਂ ਤੇ ਮੇਰਾ ਪੁੱਤ ਮਿਹਨਤ ਕਰਦੇ ਹਾਂ, ਹੱਡ ਤੋੜਵੀਂ ਮਿਹਨਤ ਕਰਦੇ ਹਾਂ, ਕੱਪੜੇ ਵੇਚਦੇ ਹਾਂ, YouTube 'ਤੇ ਵੀਡੀਓ ਪਾਉਂਦੇ ਹਾਂ, ਸਾਨੂੰ ਪੈਸੇ ਆਉਂਦੇ ਆ ਤਾਂ ਐਸ ਕਰਦੇ ਹਾਂ। ਸੋਡਾ ਕਿਉਂ ਢਿੱਡ ਦੁਖਦਾ?
ਅਗੇ ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੇ ਉਂਗਲਾਂ ਲਾਈਆਂ ਕਿਸੇ ਨੇ ਵੀ ਦੀਪੂ ਨੂੰ ਪੈਸੇ ਨਾ ਪਾਇਆ ਕਰ, ਦੀਪੂ ਚੰਬਲਿਆ। ਉਹ ਰੱਬ ਨੇ ਚੰਬਲਾਇਆ ਦੀਪੂ, ਤੁਸੀਂ ਨਹੀਂ ਚੰਬਲਾਇਆ। ਕਿੱਥੇ ਕਿੱਥੇ ਦੀਪੂ ਦੇ ਕਰਮ ਧੋ ਲਓਗੇ? ਆਹ ਦੋ ਮਹੀਨੇ ਰਹਿ ਗਏ, ਦੀਪੂ ਤਾਂ ਕਚਹਿਰੀਆਂ 'ਚ ਜਾਣ ਲੱਗ ਜੂ। ਉੱਥੇ ਵੀ ਜਾ ਕੇ ਕਿਸੇ ਜੱਜ ਨੂੰ ਕਹਿ ਦਿਓ ਵੀ ਦੀਪੂ ਵਕੀਲ, ਇਹਨੂੰ ਕਚਹਿਰੀਆਂ 'ਚ ਨਾ ਬੈਠਣ ਦਿਓ। ਸ਼ਰਮ ਕਰੋ ਸ਼ਰਮ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਤੁਸੀਂ ਕੀ ਹੋ, ਤੁਹਾਨੂੰ ਤੁਹਾਡੀ ਔਕਾਤ ਦਾ ਸਾਰਾ ਪਤਾ ਹੈ। ਪਰ ਅਫਸੋਸ ਦੀ ਗੱਲ ਇਹ ਆ ਵੀ ਆਪਣੇ ਆਪ 'ਚ ਤੁਸੀਂ ਇੱਜ਼ਤ ਵਾਲੇ ਬਣੇ ਰਹਿੰਦੇ ਹੋ। ਆਸਿਓ ਪਾਸਿਓ ਨਾ ਕਿਤੇ ਗੱਲਾਂ ਸੁਣ ਕੇ ਦੇਖਿਓ, ਤੁਹਾਡੀ ਧੇਲੇ ਦੀ ਇੱਜ਼ਤ ਨਹੀਂ, ਜਿਹੜੇ ਦੂਜੇ ਦੇ ਕਰੈਕਟਰ 'ਤੇ ਉਂਗਲਾਂ ਚੱਕਦੇ ਹੋ। ਕੋਈ ਤੁਹਾਨੂੰ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਤੁਹਾਡੇ ਅਹੁਦਿਆਂ ਵਾਲੇ ਵੀ ਤੁਹਾਨੂੰ ਕੁਛ ਨਾ ਕੁਛ ਕਹਿੰਦੇ ਆ, ਤੁਹਾਡੇ ਨਾਮ ਰੱਖੇ ਹੋਏ ਆ, ਪਰ ਤੁਸੀਂ ਚੌੜੇ ਹੋ ਕੇ ਤੁਰਦੇ ਹੋ ਵੀ ਅਸੀਂ ਬੜੇ ਚੰਗੇ ਆ। ਥੋੜ੍ਹਾ ਜਿਹਾ ਨਾ ਕਿਸੇ ਤੋਂ ਇਹ ਜ਼ਰੂਰ ਪਤਾ ਕਰ ਲਓ ਵੀ ਤੁਹਾਡੀ ਕੀ ਔਕਾਤ ਹੈ, ਤੁਹਾਨੂੰ ਕੀ ਕਹਿੰਦੇ ਆ ਲੋਕ, ਇਹ ਜ਼ਰੂਰ ਪਤਾ ਕਰ ਲਿਓ। ਤੁਹਾਡੀ ਅਕਲ ਟਿਕਾਣੇ ਆ ਜਾਣੀ ਹੈ ਜਿਹੜੀ ਹੱਲੀ ਪਈ ਹੈ। ਪੈਸਾ ਕੀ ਚੀਜ਼ ਹੈ? ਜਿੰਨੀ ਆਮ ਸਰਕਾਰੀ ਬੰਦੇ ਦੀ ਤਨਖਾਹ, ਓਨੇ ਤੇ ਮੇਰੇ YouTube ਤੇ ਕੱਪੜਿਆਂ ਦੀ ਕਮਾਈ ਤੋਂ ਆ ਜਾਂਦੇ ਆ। ਮੈਂ ਕੀ ਕਿਸੇ ਤੋਂ ਮੱਕੀ ਲੈਣੀ ਹੈ? ਜਿੰਨੀ ਤਨਖਾਹ ਇੱਕ ਮੁਲਾਜ਼ਮ ਲੈਂਦੇ ਆ ਨਾ, ਕੋਈ ਸਰਕਾਰੀ ਮੁਲਾਜ਼ਮ ਲੈਂਦੇ ਆ, ਓਨੀ ਤਨਖਾਹ ਤਾਂ ਮੇਰੀ ਆ ਜਾਂਦੀ ਹੈ। ਘਰੇ ਰਹਿੰਦੀ ਹਾਂ, ਆਪਦੇ ਮੁੰਡੇ ਕੋਲੇ ਰਹਿੰਦੀ ਹਾਂ, ਖਾਣਾ ਬਣਾਉਂਦੀ ਹਾਂ, ਮਿਹਨਤ ਕਰਦੀ ਹਾਂ, ਨਾਲੇ ਕੋਈ ਠੱਗੀ ਨਹੀਂ, ਬੇਈਮਾਨੀ ਨਹੀਂ। ਕੱਪੜਿਆਂ ਦੀਆਂ ਤਹਿਾਂ ਖੋਲ੍ਹਣੀਆਂ, ਕਰਨੀਆਂ, ਲਿਆਉਣਾ, ਮਿਹਨਤ ਕਰਦੀ ਹਾਂ, ਜਮਾਂ ਹੱਕ ਹਲਾਲ ਦੀ ਕਮਾਈ ਖਾਂਦੀ ਹਾਂ। ਕਿਉਂ? ਕਿਉਂਕਿ ਮੈਂ ਪਰਮਾਤਮਾ ਦੀ ਰਜ਼ਾ 'ਚ ਰਹਿੰਦੀ ਹਾਂ। ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਮੇਰਾ ਸਿਰ ਝੁਕ ਨਹੀਂ ਸਕਦਾ। ਲੱਖ ਜ਼ੋਰ ਲਾ ਲਓ, ਜਿੰਨੀਆਂ ਮਰਜ਼ੀ ਵਹਿਬਤਾਂ ਕਰ ਲਓ, ਕਾਮਯਾਬੀ ਤਾਂ ਮੈਂ ਤੇ ਦੀਪੂ ਨੇ ਲੈ ਕੇ ਰਹਿਣੀ ਆ। ਤੁਹਾਡੇ ਵਰਗੀ ਲੱਲੀ ਸੱਲੀ ਦੀ ਸਾਨੂੰ ਪਰਵਾਹ ਨਹੀਂ। ਭੁਲੇਖੇ 'ਚ ਨਾ ਰਹੋ, ਪਤਾ ਮੈਨੂੰ ਸਾਰਾ। ਜਿੱਦਣ ਕਿਤੇ ਟਾਈਮ ਆ ਗਿਆ ਉਦੋਂ ਹੀ ਦੱਸੂੰਗੀ, ਨਾਲੇ ਦੱਸੂੰਗੀ ਵੀ ਕਿਵੇਂ ਕਿਸੇ ਨੂੰ ਸਹੁੰ ਪਾਈ ਦੀਆਂ, ਸਾਰਾ ਕੁਝ ਦੱਸੂੰਗੀ। ਚੁੱਪ ਐ, ਮੇਰੀ ਚੁੱਪ ਦਾ ਵੇਟ ਕਰਿਓ। ਜਿੱਦੇ ਟੁੱਟ ਗਈ ਨਾ, ਉਦੇ ਕੱਲੀ ਕੱਲੀ ਗੱਲ ਦਾ ਤੁਹਾਨੂੰ ਸਬੂਤ ਦੇਊਂਗੀ ਵੀ ਆਹ ਗੱਲਾਂ ਐ ਸੀ, ਆਹ ਗੱਲਾਂ ਐ ਸੀ। ਮੈਂ ਬੱਚਿਆਂ ਦੇ ਵਿਆਹ ਕਰਨੇ ਆ ਜੀ, ਠੀਕ ਹੈ। ਤੁਸੀਂ YouTube family ਮੇਰੀ ਫੈਮਿਲੀ ਹੋ, ਤੁਹਾਨੂੰ ਦੱਸਣਾ ਮੇਰਾ ਫਰਜ਼ ਹੈ। ਮੈਂ ਬੱਚਿਆਂ ਦੇ ਵਿਆਹ ਕਰਨੇ ਆ। ਉਂਗਲਾਂ ਲੱਗਦੀਆਂ ਕਿ ਇਹਨਾਂ ਦੇ ਬੱਚਿਆਂ ਦੇ ਤਾਂ ਵਿਆਹ 'ਚ ਨਹੀਂ ਕਿਸੇ ਨੇ ਆਉਣਾ, ਇਹ ਤਾਂ YouTube 'ਤੇ ਵੀਡੀਓ ਪਾਉਂਦੇ ਆ ਜੀ, ਐਂ ਪਾਉਂਦੇ ਆ। ਉਹ ਨਾ ਆਇਓ, ਅਸੀਂ ਕਿਹੜਾ ਤੁਹਾਡੇ ਗੱਡੀਆਂ ਭੇਜੀਆਂ ਬਾਹਰ ਗਏ। ਜਿਹਨੇ ਵਿਆਹ ਆਉਣਾ ਆਓ, ਜਿਹਨੇ ਨਹੀਂ ਆਉਣਾ ਜਮਾਂ ਨਾ ਆਇਓ। ਜਿੱਦੇ ਤੁਹਾਡੇ ਬਾਹਰ ਗਏ ਗੱਡੀਆਂ ਭੇਜੀਆਂ ਵੀ ਚੜ੍ਹ ਕੇ ਆਓ, ਉੱਦੇ ਆਇਓ। ਸਾ ਮੇਰੇ ਬੱਚੇ ਆ, ਮੈਨੂੰ ਫਿਕਰ ਹੈ, ਮੈਂ ਉਹਨਾਂ ਦਾ ਵਿਆਹ ਕਰਾਂ ਨਾ ਕਰਾਂ, ਹੋਵੇ ਨਾ ਹੋਵੇ। ਤੁਸੀਂ ਨਾ ਐਵੇਂ ਟੱਟੀਆਂ ਲਾਓ। ਮੇਰੀ ਲਾਈਫ ਹੈ, ਮੈਨੂੰ ਪਤਾ ਮੈਂ ਚੰਗੀ ਆ ਕਿ ਮਾੜੀ ਆ, ਮੈਨੂੰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ। ਤੇ ਕਤੀੜਾਂ ਨੂੰ ਕਹਿੰਦੀ ਆ ਵੀ ਕਤੀੜੋ, ਆਪਦੀ ਰਾਏ ਸਾਂਭ ਕੇ ਰੱਖੋ, ਤੁਹਾਡੀਆਂ ਕਤੀੜਪੁਣਾ ਮੇਰੇ ਤੇ ਨਹੀਂ ਚੱਲਣਾ। ਮੇਰਾ ਮੂੰਹ ਖੁਲਾਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਚੁੱਪ ਐ ਤੇ ਚੁੱਪ ਆਂ। ਮਾੜੀਆਂ ਚੰਗੀਆਂ ਆਪਦੇ ਘਰੇ ਆ, ਕਿਸੇ ਕਤੀੜ ਤੋਂ ਮੰਗਣ ਨਹੀਂ ਜਾਂਦੀ।
ਸੋ ਵੀਡੀਓ 'ਚ ਮੈਂ ਕਹਿ ਦਿੱਤਾ, ਸਮਝਣ ਵਾਲੇ ਸਮਝ ਜਾਣਗੇ, ਜੇ ਫਿਰ ਵੀ ਨਾ ਸਮਝੇ ਤੇ ਫਿਰ ਛਿੱਤਰਾਂ ਨੂੰ ਤਿਆਰ ਰਹੋ, ਇਹ ਮੇਰੀ ਵਾਰਨਿੰਗ ਹੈ। ਕਿਉਂਕਿ ਬਹੁਤਾ ਚਿਰ ਕੋਈ ਨਹੀਂ ਕਿਸੇ ਦੀਆਂ ਝੱਲਦਾ ਹੁੰਦਾ, ਇੱਕ ਦਿਨ ਛਿੱਤਰ ਖਿੱਚਣਾ ਹੀ ਪੈਂਦਾ, ਕਿਸੇ ਨੂੰ ਕਿਸੇ ਦੀ ਔਕਾਤ ਦਿਖਾਉਣੀ ਪੈਂਦੀ ਹੈ, ਫਿਰ ਅਗਲਾ ਸਮਾਰ ਕੇ ਦਿਖਾ ਦਿੰਦਾ, ਫਿਰ ਟਿਕ ਵੀ ਜਾਂਦਾ। ਜਿੰਨਾ ਚਿਰ ਕਹਿੰਦੇ ਹੁੰਦੇ ਨਾ ਅਗਲੇ ਦੀ ਉਹ ਗੱਲ ਆ, ਧੁੰਨੀ 'ਚ ਚੁੰਝ ਨਾ ਦੇਵੇ, ਅਗਲਾ ਟਿਕਦਾ ਨਹੀਂ, ਫਿਰ ਉਹ ਫਿਰ ਟਿਕਦੇ ਆ। ਸੋ ਮੇਰੀ YouTube family, ਮੈਂ ਸੌਰੀ ਚਾਹੁੰਦੀ ਹਾਂ, ਮੈਂ ਗੁੱਸੇ 'ਚ ਬੋਲੀ, ਪਰ ਕੁਛ ਲੋਕ ਮੈਨੂੰ ਪਰੇਸ਼ਾਨ ਕਰਦੇ ਆ, ਟਿਕਣ ਨਹੀਂ ਦਿੰਦੇ। ਘਰੇ ਬੈਠੇ ਆ, ਘਰੇ ਵੀ ਬੈਠਿਆਂ ਨੂੰ ਬੈਠਣ ਨਹੀਂ ਦਿੰਦੇ। ਸਾਡੇ ਘਰ ਦੇ ਵਿੱਚ ਝਾਤੀਆਂ ਮਾਰਨੋਂ ਨਹੀਂ ਹਟਦੇ, ਉਂਗਲਾਂ ਲਾਉਣੋਂ ਉੱਧਰੋਂ ਉੱਧਰ ਹੀ। ਉਹ ਕਰ ਲਓ ਜਿਹੜਾ ਕੁਛ ਕਰਨਾ ਤੁਸੀਂ, ਜੋ ਕਰਨਾ ਕਰ ਲਓ, ਅਸੀਂ ਡਰਦੇ ਨਹੀਂ ਤੁਹਾਡੇ ਤੋਂ। ਇੱਕ ਰੱਬ ਤੋਂ ਬਿਨਾਂ ਅਸੀਂ ਕਿਸੇ ਕਤੀੜ ਤੋਂ ਨਹੀਂ ਡਰਦੇ। ਫਿਰਦੀਆਂ ਕਤੀੜਾਂ ਭੌਂਕਦੀਆਂ, ਭੌਂਕ ਲੈਣ ਦੇ, ਕਿਉਂਕਿ ਕਤੀੜਾਂ ਦੀ ਖੁਦ ਦੀ ਇੱਜ਼ਤ ਹੁੰਦੀ ਨਹੀਂ, ਉਹ ਦੂਜਿਆਂ ਦੀਆਂ ਇੱਜ਼ਤਾਂ ਬਾਰੇ ਕੁਛ ਨਾ ਕੁਛ ਤਾਂ ਬੋਲਦੀ ਰਹਿੰਦੇ ਆ। ਸੋ ਮੈਂ ਖੈਰ ਬਿਲਕੁਲ ਪਰਵਾਹ ਨਹੀਂ ਕਰਦੀ ਇਹੋ ਜਿਹੀਆਂ ਲੰਡੂ ਕਤੀੜਾਂ ਦੀ। ਸੋ ਆਪ ਸਭ ਨੂੰ, ਮੇਰੀ ਪਿਆਰੀ ਫੈਮਿਲੀ ਜਿਹੜਾ ਮੇਰਾ ਸਾਥ ਦੇ ਰਹੀ ਹੈ, ਮੇਰੇ ਨਾਲ ਖੜ੍ਹਿਆ, ਉਹਨਾਂ ਨੂੰ ਬਹੁਤ ਬਹੁਤ ਪਿਆਰ ਅਤੇ ਇਹੋ ਜਿਹੀਆਂ ਕਤੀੜਾਂ ਨੂੰ ਫਿਟਕਾਰ, ਜਿਹੜੀਆਂ ਸਾਡੀ ਜ਼ਿੰਦਗੀ 'ਚ ਝਾਕੀ ਮਾਰ ਕੇ ਸਾਡੀ ਜ਼ਿੰਦਗੀ ਬਾਰੇ ਬੋਲਦੀਆਂ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।